ਇੱਕ ਬੀਬੀ ਜਿਹੜੀ ਲੋਕਾਂ ਨੂੰ ਗੰਦ ਪਰੋਸ ਰਹੀ ਸੀ, ਉਹਨੂੰ ਬੜਾ ਹਊਆ ਬਣਾਤਾ, ਚੱਕ ਤੇ ਫੱਟੇ ਓਏ, ਆਹ ਹੋ ਗਿਆ ਓਏ, ਕਤਲ ਹੋ ਗਿਆ ਓਏ, ਨਿਹੰਗਾਂ ਨੇ ਮਾਰਤੀ ਓਏ। ਉਸ ਕੰਟੈਂਟ ਦੇ ਕਾਰਨ ਮੌਤ ਹੋਈ ਹੈ ਜਿਹਦੀ, ਉਸ ਕੰਟੈਂਟ ਨੂੰ ਉਤਸ਼ਾਹਿਤ ਕਰਨ ਵਾਲੇ ਵੀ ਤਾਂ ਦੋਸ਼ੀ ਨੇ। ਉਹ ਸਿੱਖ ਧਰਮ ਦਾ ਭਗੌੜਾ ਹੈ, ਮੰਨਦੇ ਹੋ? ਉਹ ਵੀ ਹਾਲਾਤ ਸੀ ਜਦੋਂ ਅਸੀਂ ਮੀਕੇ ਦੀਆਂ ਮਾਫੀਆਂ ਦੇਖਦੇ ਹੁੰਦੇ ਸੀ ਚੈਨਲਾਂ ਦੇ, ਲਿਟ ਲਿਟ ਮੰਗਦਾ ਹੁੰਦਾ ਸੀ ਰਾਖੀ ਸਾਵੰਤ ਤੋਂ ਵੀ ਜਿਹੜਾ ਸਾਡਾ ਪਿੰਡਾਂ ਦਾ ਹਿੰਦੂ ਹੈ ਉਹ ਨਾ ਹੀ ਕਦੀ ਅਸ਼ਲੀਲਤਾ ਦੇ ਹੱਕ 'ਚ ਸੀ, ਨਾ ਹੈ, ਨਾ ਕਦੀ ਹੋਏਗਾ। ਹਮੇਸ਼ਾ ਆਪਣੀ ਪੰਜਾਬੀ ਭਾਸ਼ਾ ਨੂੰ ਪਿਆਰ ਕਰੇਗਾ। ਆਪਣੇ ਜਿਹੜਾ ਹਿੰਦੂ ਸਿੱਖ ਭਾਈਚਾਰੇ ਦਾ ਰਲੇਵਾਂ ਹੈ ਉਹਨੂੰ ਨਾ ਕਦੀ ਟੁੱਟਣ ਦਿੱਤਾ ਤੇ ਨਾ ਕਦੀ ਟੁੱਟਣ ਦੇਵਾਂਗੇ। ਹਿੰਦੀ ਕਿਸੇ ਸਟੇਟ ਦੀ ਭਾਸ਼ਾ ਨਹੀਂ, ਕੋਈ ਵੀ ਪਿਆਰ ਨਹੀਂ ਕਰਦਾ, ਥੋਪੀ ਹੋਈ ਭਾਸ਼ਾ। ਦੇਖੋ, ਜੇ ਤੁਸੀਂ ਮੇਰੀ ਇੱਕ ਗੱਲ ਮੰਨੋ, ਸਾਰੇ ਮੰਨਣਗੇ ਜਿਹੜੇ ਆਪਣਾ ਐਪੀਸੋਡ ਦੇਖਣਗੇ।
ਹਾਂਜੀ।
ਯਾਰ ਕਿਤੇ ਵੀ ਸੀਰੀਅਸ ਤਰੀਕੇ ਨਾਲ ਲੜਾਈ ਨਹੀਂ ਲੜੀ ਜਾ ਰਹੀ, ਸ਼ੂ ਛੱਪ ਹੋ ਰਹੀ ਹੈ, ਕਿਤੇ ਵੀ ਸੀਰੀਅਸ ਤਰੀਕੇ ਨਾਲ ਨਸ਼ਿਆਂ ਵਿਰੁੱਧ ਲੜਾਈ ਨਹੀਂ ਲੜੀ ਜਾ ਰਹੀ। ਨਸ਼ਿਆਂ ਵਿਰੁੱਧ ਲੜਾਈ ਲੜਨ ਦਾ ਤਰੀਕਾ ਹੈ, ਸਰਕਾਰ ਕੋਲ ਖੁਫੀਆ ਤੰਤਰ ਹੈ, ਸਰਕਾਰ ਖੁਫੀਆ ਤੰਤਰ ਨਾਲ ਹੀ ਪਤਾ ਕਰਾਏ ਵੀ ਕਿਹੜੇ ਬੰਦੇ ਸਪਲਾਈ ਕਰ ਰਹੇ ਆ। ਹੁਣ ਜੇ ਅਸੀਂ ਲੋਕਾਂ ਨੇ ਜਾ ਕੇ ਰੌਲਾ ਪਾ ਪਾ ਕੇ ਦੱਸਣਾ ਹੈ ਵੀ ਆਹ ਫਲਾਣਾ ਵੇਚਦਾ, ਫਲਾਣਾ ਵੇਚਦਾ, ਫਲਾਣਾ ਵੇਚਦਾ, ਫਿਰ ਆਪਾਂ ਵਰਦੀ ਦਾ ਕੀ ਕਰਨਾ? ਫਿਰ ਤਾਂ ਪਿੰਡਾਂ 'ਚ ਦੁਸ਼ਮਣੀਆਂ ਪਵਾਉਣ ਵਾਲੀ ਗੱਲ ਹੈ। ਮੈਂ ਤੁਹਾਨੂੰ ਤੁਹਾਡੇ ਦੇਖੋ ਔਨ ਰਿਕਾਰਡ ਇਹ ਗੱਲ ਕਹਿ ਰਿਹਾ ਵੀ ਅਸੀਂ ਸਾਰੇ ਆਫੀਸਰ ਨੂੰ ਦੱਸ ਚੁੱਕੇ, ਸਾਰੇ ਬੰਦਿਆਂ ਨੂੰ ਦੱਸ ਚੁੱਕੇ ਵੀ ਸਾਡੇ ਸਕੂਲ ਦੇ ਵੀ ਹਾਲਾਤ ਮਾੜੇ ਆ ਯਾਰ, ਸਾਡੇ ਪਿੰਡ ਦੇ ਹਾਲਾਤ ਮਾੜੇ ਆ ਯਾਰ, ਸਾਡੇ ਕੋਈ ਸਬਜ਼ੀ ਵੇਚਣ ਵਾਲਾ ਚਾਹੇ ਕੋਈ ਨੌਕਰੀ ਕਰਨ ਵਾਲਾ, ਹਰੇਕ ਬੰਦਾ ਨਸ਼ੇ ਦੀ ਪਕੜ ਦੇ ਵਿੱਚ ਆ ਯਾਰ। ਕਈ ਘਰਾਂ ਦੇ ਚਿਰਾਗ ਬੁੱਝ ਗਏ, ਪਰ ਉਹਦੇ ਬਾਵਜੂਦ ਵੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਤੇ ਅਸੀਂ ਰੋਜ਼ ਦੇਖਦੇ ਹਾਂ ਵੀ ਆਹ ਹੋ ਗਿਆ ਜੀ, ਅੱਜ ਆਹ ਹੋ ਗਿਆ ਜੀ, ਆਹ ਨਸ਼ਿਆਂ ਵਿਰੁੱਧ ਫਲਾਣੇ ਦਾ ਘਰ ਢਾਤਾ ਜੀ, ਫਲਾਣੇ ਦਾ ਘਰ ਢਾਤਾ ਜੀ। ਦੇਖੋ, ਹਕੀਕਤ ਦੇ ਵਿੱਚ ਬਹੁਤ ਘੱਟ ਜਿਹੜਾ ਜਾਮਾ ਪਹਿਨਾਇਆ ਜਾ ਰਿਹਾ, ਰੌਲਾ ਜ਼ਿਆਦਾ ਪਾਇਆ ਜਾ ਰਿਹਾ। ਇਹ ਰੌਲੇ ਨੂੰ ਛੱਡ ਕੇ ਹਕੀਕਤੀ ਜਾਮੇ ਦੇ ਵਿੱਚ ਆਉਣ ਤਾਂ ਜੋ ਸਮਾਜ ਦਾ ਜਿਹੜਾ ਸੁਧਾਰ ਹੋ ਸਕੇ। ਕੁਛ ਮੈਂ ਆਪਣੇ ਵਾਲੇ ਜਿਹੜਾ ਸਾਡਾ ਲਾਣਾ ਹੈ ਸੰਤਾਂ ਦਾ, ਸਾਧੂਆਂ ਦਾ, ਬਾਬਿਆਂ ਦਾ, ਮੈਂ ਉਹਨਾਂ ਨੂੰ ਵੀ ਇੱਕ ਅਪੀਲ ਕਰੂੰਗਾ ਤੁਹਾਡੇ ਐਪੀਸੋਡ ਦੇ ਮਾਧਿਅਮ ਰਾਹੀਂ ਵੀ ਯਾਰ ਇਹ ਜ਼ਿੰਦਗੀ ਬਹੁਤ ਥੋੜੇ ਦਿਨਾਂ ਦੀ ਹੈ। ਪਰਮਾਤਮਾ ਨੇ ਸਾਨੂੰ ਜੇ ਭਗਵਾ ਦਿੱਤਾ ਹੈ, ਪਰਮਾਤਮਾ ਨੇ ਜੇ ਸਿੱਖ ਸਮਾਜ ਦੇ ਸੰਤਾਂ ਨੂੰ ਅੰਮ੍ਰਿਤ ਛਕਾ ਕੇ ਉਹ ਕੁਰਸੀਆਂ, ਉਹ ਰਿਸਪੈਕਟ ਦਿੱਤੀ ਹੈ, ਰੁਤਬਾ ਦਿੱਤਾ, ਤੇ ਤੁਸੀਂ ਸੰਤ ਹੋ, ਤਾਂ ਯਾਰ ਸਾਡਾ ਫਰਜ਼ ਬਣਦਾ ਹੈ ਵੀ ਅਸੀਂ ਆਪਣੀ ਆਪਣੀ ਕੌਮ ਨੂੰ ਬਚਾਈਏ।
ਹਾਂਜੀ ਹਾਂਜੀ, ਹਾਂਜੀ, ਹਾਂਜੀ,
ਇੱਕ ਬੀਬੀ ਜਿਹੜੀ ਲੋਕਾਂ ਨੂੰ ਗੰਦ ਪਰੋਸ ਰਹੀ ਸੀ, ਉਹਨੂੰ ਬੜਾ ਹਊਆ ਬਣਾਤਾ, ਚੱਕ ਤੇ ਫੱਟੇ ਓਏ, ਆਹ ਹੋ ਗਿਆ ਓਏ, ਕਤਲ ਹੋ ਗਿਆ ਓਏ, ਨਿਹੰਗਾਂ ਨੇ ਮਾਰਤੀ ਓਏ। ਉਹ ਬਾਬਾ, ਇਹ ਕੰਮ ਨੂੰ ਛੱਡ ਕੇ ਜੇ ਕਿਤੇ ਇੰਨਾ ਜ਼ੋਰ ਅਸੀਂ ਧਰਮ ਪ੍ਰਚਾਰ ਤੇ ਲਾਇਆ ਹੋਏ, ਇੰਨਾ ਜ਼ੋਰ ਅਸੀਂ ਨਸ਼ੇ ਦੇ ਵਿਰੁੱਧ ਲਾਇਆ ਹੋਏ ਪੱਤਰਕਾਰ ਭਾਈਚਾਰੇ ਨੇ ਰਲ ਕੇ, ਤਾਂ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਆਪਾਂ ਨੱਥ ਪਾ ਸਕਦੇ ਸੀ।
ਹਾਂਜੀ।
ਛੋਟੇ ਛੋਟੇ ਬੱਚੇ ਇਹਨਾਂ ਚੀਜ਼ਾਂ ਨੂੰ ਦੇਖਦੇ ਨੇ, ਉਹਨਾਂ ਦੇ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਚੀਜ਼ਾਂ ਘਰ ਕਰ ਜਾਂਦੀਆਂ ਨੇ। ਠੀਕ ਹੈ, ਜਦੋਂ ਘਰ ਕਰ ਜਾਂਦੀਆਂ ਨੇ ਤਾਂ ਫਿਰ ਉਹ ਇਹੋ ਜਿਹੀਆਂ ਹਰਕਤਾਂ ਨੂੰ ਅੰਜਾਮ ਦਿੰਦੇ ਨੇ।
ਹੂੰ।
ਇਹ ਬਹੁਤ ਵੱਡਾ ਵਿਸ਼ਾ ਹੈ ਸੋਚ ਦਾ, ਪਰੇਸ਼ਾਨੀ ਦਾ, ਵੀ ਜੇ ਅੱਜ 16 16 17 17 ਸਾਲ ਦੇ ਬੱਚੇ ਇਸ ਤਰ੍ਹਾਂ ਦੇ ਰੇਪ ਕਰਨ ਲੱਗ ਜਾਣਗੇ, ਇਸ ਤਰ੍ਹਾਂ ਦਾ ਕ੍ਰਾਈਮ ਕਰਨ ਲੱਗ ਜਾਣਗੇ, ਤਾਂ ਅਸੀਂ ਜਿਹੜੀ ਆਪਣੀ ਸੱਭਿਅਤਾ ਤੇ ਸਟੇਟ ਇਹਨੂੰ ਕਿਵੇਂ ਬਚਾਵਾਂਗੇ?
ਹਾਂਜੀ। ਠੀਕ ਹੈ ਜੀ।
ਇਸ ਪਾਸੇ ਸੋਚਣ ਦੀ ਲੋੜ ਹੈ ਧਾਰਮਿਕ ਲੋਕਾਂ ਨੂੰ ਵੀ, ਸਰਕਾਰਾਂ ਨੂੰ ਵੀ। ਸਰਕਾਰਾਂ ਨੂੰ ਇੱਕ ਸੋਸ਼ਲ ਮੀਡੀਆ ਦੇ ਉੱਤੇ ਸੈਂਸਰ ਬੋਰਡ ਬਣਾਉਣਾ ਚਾਹੀਦਾ ਤੇ ਉਹਦੇ ਵਿੱਚ ਇੱਕ ਕਾਨੂੰਨ ਬਣਾਉਣਾ ਚਾਹੀਦਾ।
ਹਾਂਜੀ ਹਾਂਜੀ।
ਦੇਖੋ, ਬਾਹਲੀ ਵੱਡੀ ਗੱਲ ਨਹੀਂ ਉਹ ਕਾਨੂੰਨ ਬਣਾਉਣਾ, ਵੀ ਜਿਹੜਾ ਬੰਦਾ ਵੀ ਅਜਿਹੀ ਕੋਈ ਪੋਸਟ ਪਾਉਂਦਾ ਅਸ਼ਲੀਲਤਾ ਵਾਲੀ, ਤਾਂ ਘੱਟੋ ਘੱਟ ਉਹਦੀ ਸੈਸ਼ਨ ਕੋਰਟ ਜ਼ਮਾਨਤ ਨਾ ਲਏ।
ਹਾਂਜੀ। ਹੂੰ।
90 ਦਿਨਾਂ ਦਾ ਸਮਾਂ ਹੋਏ ਵੀ ਉਹ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਏ, ਲੱਖ 2 ਲੱਖ ਰੁਪਏ ਉੱਥੇ ਲੱਗੇ, 90 ਕੁ ਦਿਨ ਅੰਦਰ ਲੱਗ ਜਾਣ ਜੇਲ੍ਹ 'ਚ, ਫਿਰ ਦਿਮਾਗ ਦਾ ਜਿਹੜਾ ਬਟੈਰੋਮੀਟਰ ਆ ਉਹ ਉਹਦੇ 'ਚ ਆ ਜਾਏਗਾ, ਲਿਮਟ 'ਚ, ਹਾਂ ਸੈੱਟ ਆ ਜਾਏਗਾ।
ਹਾਂਜੀ। ਸੈੱਟ ਹੋ ਜਾਊਗਾ ਜੀ।
ਕਿਉਂਕਿ ਐਡੀ ਅਮੀਰ ਧਰਤੀ ਹੈ ਜਿੱਥੇ ਕੋਈ ਪਸ਼ੂ ਪੰਛੀ ਵੀ ਭੁੱਖਾ ਨਹੀਂ ਰਹਿੰਦਾ ਪੰਜਾਬ 'ਚ, ਤੇ ਅਸੀਂ ਰੁਜ਼ਗਾਰ ਦਾ ਹਵਾਲਾ ਦੇ ਕੇ ਯਾਰ ਲੋਕਾਂ ਨੂੰ ਗੰਦ ਪਰੋਸ ਰਹੇ ਹਾਂ।
ਰਹਿੰਦਾ ਜੀ।
ਇਹ ਕਿੱਡੀ ਕੁ ਚੰਗੀ ਗੱਲ ਹੈ।
ਪਰੋਸ ਰਹੇ। ਬਾਬਾ ਜੀ, ਉਸ ਬੀਬੀ ਦੇ ਮਰਨ ਤੋਂ ਬਾਅਦ ਬਹੁਤ ਸਾਰੀਆਂ ਸ਼ਖਸੀਅਤਾਂ ਸਾਹਮਣੇ ਆਉਂਦੀਆਂ ਨੇ, ਜਿਨ੍ਹਾਂ ਵਿੱਚ ਪ੍ਰਮੁੱਖ ਰਸੂਲਪੁਰ ਵਾਲੇ, ਤੁਸੀਂ ਰਾਤ ਉਹਨਾਂ ਨਾਲ ਗੱਲਬਾਤ ਕਰ ਰਹੇ ਸੀ ਜੀ ਨਿਊਜ਼ ਤੇ।
ਮੈਂ ਲਾਈਵ ਤੇ ਸੀ ਬਿਲਕੁਲ।
ਸੋ ਬਹੁਤ ਜਿਹੜੀ ਉਹਨਾਂ ਨੇ ਭੜਾਸ ਕੱਢੀ, ਪਰ ਤੁਸੀਂ ਬੜੇ ਠਰਮੇ ਦੇ ਨਾਲ ਜਵਾਬ ਦਿੱਤੇ ਸਾਰੇ। ਸੋ ਕੀ ਕਹਿਣਾ ਹੈ ਵੀ ਸਿੱਖ ਹੋ ਕੇ ਵੀ ਇੱਕ ਅਸ਼ਲੀਲ ਜਿਹੜੇ ਪਰੋਸਦੀ ਸੀ ਬੀਬੀ ਉਹਦਾ ਸਾਥ ਦੇ ਰਹੇ ਹੈ, ਲਗਾਤਾਰ ਸਾਥ ਦੇ ਰਹੇ ਆ ਵੀ ਅਜਿਹਾ ਜਿਹੜੀ ਕਰਦੀ ਹੈ ਬੀਬੀ ਉਹ ਸਾਡੇ ਕੋਲੇ ਆਵੇ, ਅਸੀਂ ਉਹਨੂੰ ਜਿਹੜਾ ਹੈਗਾ ਸਿਕਿਉਰਿਟੀ ਪ੍ਰੋਵਾਈਡ ਕਰਾਂਗੇ, ਅਸੀਂ ਉਹਨੂੰ ਬਚਾਵਾਂਗੇ।
ਦੇਖੋ ਛੋਟੇ ਭਾਈ, ਇਹ ਬਹੁਤ ਮੰਦਭਾਗੀ ਗੱਲ ਹੈ।
ਹੂੰ।
ਜਿਹੜੇ ਸਰੂਪ 'ਚ ਬਾਬਾ ਜੀ ਨੇ, ਉਹ ਦਸਮ ਪਿਤਾ ਦਾ ਦਿੱਤਾ ਹੋਇਆ ਸਰੂਪ ਹੈ।
ਹਾਂਜੀ।
ਬਹੁਤ ਕਰਮਾਂ ਵਾਲੇ ਲੋਕਾਂ ਨੂੰ ਜਿਹੜੀ ਪੱਗ ਹੈ ਤੇ ਦਾੜਾ ਪ੍ਰਕਾਸ਼ ਹੈ ਤੇ ਅੰਮ੍ਰਿਤ ਦੀ ਦਾਤ ਹੈ, ਬਹੁਤ ਘੱਟ ਲੋਕਾਂ ਨੂੰ ਨਸੀਬ ਹੁੰਦੀ ਹੈ।
ਹੂੰ। ਹੂੰ। ਹਾਂਜੀ।
ਠੀਕ ਹੈ, ਕਿਉਂਕਿ ਮੈਂ ਆਪ ਉਸ ਪਰਿਵਾਰ ਚੋਂ ਆ ਵੀ ਜਿਹੜੇ ਸਾਲ ਦੇ ਵਿੱਚ ਦੋ ਵਾਰੀ ਅਸੀਂ ਅਖੰਡ ਪਾਠ ਸਾਹਿਬ ਘਰ ਰਖਾਉਂਦੇ ਆ।
ਹਾਂਜੀ।
ਠੀਕ ਹੈ, ਸਾਨੂੰ ਪਤਾ, ਮੈਂ ਦਸਮ ਗ੍ਰੰਥ ਪੜ੍ਹਿਆ, ਮੈਂ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸੇਵਾ 'ਚ ਰਹਿਣਾ, ਉਹਨਾਂ ਨੂੰ ਬਹੁਤ ਪੜ੍ਹਨ ਸਿਮਰਨ ਦੀ ਕੋਸ਼ਿਸ਼ ਕਰਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਗੱਲ ਇਹ ਆ ਵੀ ਉਸ ਰੂਪ ਦੇ ਵਿੱਚ ਹੋ ਕੇ ਉਸ ਇਨਸਾਨ ਨੂੰ ਇਹ ਸ਼ਬਦਾਂ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਸ਼ਬਦ ਜਿਹੜੇ ਆ ਸਾਡੀ ਸਟੇਟ ਤੇ ਸਾਡੀ ਸੱਭਿਅਤਾ ਨੂੰ ਕਿਤੇ ਵੀ ਸ਼ੂਟ ਨਹੀਂ ਕਰਦੇ। ਇਹ ਤਾਂ ਸਿਰਫ ਅਸੀਂ ਆਪਣੀ ਰਾਜਨੀਤੀ ਨੂੰ ਚਮਕਾਉਣ ਲਈ, ਆਪਣੇ ਆਪ ਨੂੰ ਮਸ਼ਹੂਰ ਕਰਨ ਵਾਸਤੇ ਇਹ ਅਜਿਹੀਆਂ ਗੱਲਾਂ ਕਰ ਰਹੇ ਆ ਵੀ ਤੁਸੀਂ ਮੇਰੇ ਕੋਲ ਆ ਜਾਓ।
ਹੂੰ।
ਆ ਯਾਰ ਆਪਾਂ ਕੋਈ ਡੀਜੀਪੀ ਥੋੜੀ ਆ।
ਜੀ।
ਮੈਂ ਹੁਣ ਬਾਬਾ, ਮੈਂ ਮਹਾਮੰਡਲੇਸ਼ਵਰ ਹਾਂ, ਜੇ ਮੇਰੇ ਕੋਲ ਤੁਸੀਂ ਆ ਵੀ ਜਾਓਗੇ ਮੈਂ ਤੁਹਾਨੂੰ ਕਿਹੜਾ ਫੌਜ ਦੇ ਦੇਣੀ, ਮੈਂ ਗਨਮੈਨ ਦੇ ਦੇਣਾ।
ਹਾਂਜੀ।
ਮੈਂ ਤਾਂ ਸਮਝਾ ਸਕਦਾ, ਤੁਹਾਡਾ ਦਿਮਾਗੀ ਸੰਤੁਲਨ ਨੂੰ ਆਪਣੇ ਗ੍ਰੰਥਾਂ ਦੇ ਹਿਸਾਬ ਨਾਲ ਠੀਕ ਕਰਨ ਦੀ ਕੋਸ਼ਿਸ਼ ਕਰ ਸਕਦਾ ਵੀ ਯਾਰ ਇਵੇਂ ਨਹੀਂ, ਸਾਡੀ ਸੱਭਿਅਤਾ ਇਹ ਨਹੀਂ, ਇਹ ਗੱਲ ਕਹਿੰਦੀ ਹੈ।
ਜੀ। ਜੀ।
ਤੇ ਜੇ ਉਹ ਗੱਲ ਨਾ ਸਮਝ ਆਈ, ਮੈਂ ਕੋਈ ਹਵਾ ਦੇਣੀ ਹੋਏ, ਤੁੱਲ ਫੜਾਉਣਾ ਹੋਏ, ਫਿਰ ਮੈਂ ਜਿੱਥੇ ਮਰਜ਼ੀ ਬੱਚਿਆਂ ਨੂੰ ਗੁੰਮਰਾਹ ਕਰਦਾ, ਜਿਵੇਂ ਹਰਜੀਤ ਸਿੰਘ ਜੀ ਕਰ ਰਹੇ ਆ।
ਹਰਜੀਤ ਸਿੰਘ ਦੇ ਨਾਲ ਨਾਲ ਹੋਰ ਵੀ ਕਈ ਸ਼ਖਸੀਅਤਾਂ ਐਸੀਆਂ ਨੇ ਜਿਨ੍ਹਾਂ ਕੋਲ ਗਨਮੈਨ ਨੇ, ਸੀਆਰਪੀਆਂ ਨੇ। ਉਹ ਯਾਰ ਉਹ ਲੋਕਾਂ ਨੂੰ ਨਾ, ਉਹ ਜਿਹੜੇ ਕਨਸੈਪਟ ਬੀਬੀਆਂ ਪਾ ਰਹੀਆਂ ਨੇ ਉਹਨਾਂ ਦੇ ਮੁਕਾਬਲੇ ਦੇ ਕਨਸੈਪਟ ਹੀ ਮੈਂ ਇਹ ਮੰਨਦਾ ਜਿਹੜਾ ਬੱਚਿਆਂ ਨੂੰ ਗੁੰਮਰਾਹ ਕਰਨਾ ਤੇ ਕੁਰਾਹੇ ਪਾਉਣਾ। ਸਰਕਾਰਾਂ ਨੂੰ ਇਹਨਾਂ ਲੋਕਾਂ ਦੇ ਖਿਲਾਫ ਵੀ ਐਕਸ਼ਨ ਕਰਨਾ ਚਾਹੀਦਾ ਵੀ ਤੁਸੀਂ ਜਿੱਥੇ ਉਹਨਾਂ ਨੇ ਕਤਲ ਕੀਤਾ, ਕਤਲ ਕਰਕੇ ਭਾਰਤੀ ਸੰਵਿਧਾਨ ਦੇ ਕਾਨੂੰਨ ਦੇ ਮੁਤਾਬਕ ਉਹ ਦੋਸ਼ੀ ਬਣੇ, ਤੇ ਜਿਹੜੇ ਲੋਕ ਉਸ ਕੰਟੈਂਟ ਦੇ ਕਾਰਨ ਮੌਤ ਹੋਈ ਹੈ ਜਿਹਦੀ, ਉਸ ਕੰਟੈਂਟ ਨੂੰ ਉਤਸ਼ਾਹਿਤ ਕਰਨ ਵਾਲੇ ਵੀ ਤਾਂ ਦੋਸ਼ੀ ਨੇ।
ਹਾਂਜੀ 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 ਹੈਗੇ ਨੇ ਜੀ, ਬਿਲਕੁਲ।
ਮੈਂ ਸ਼ਰੇਆਮ ਹਰੇਕ ਚੈਨਲ ਤੇ ਗੱਲ ਕਹਿੰਦਾ ਵੀ ਮੈਂ ਇਸ ਕੰਟੈਂਟ ਦੇ ਖਿਲਾਫ ਆ, ਮੈਂ ਅਸ਼ਲੀਲਤਾ ਦੇ ਖਿਲਾਫ ਆ, ਚਾਹੇ ਉਹ ਹਿੰਦੂਆਂ ਦੀ ਕੁੜੀ ਹੈ, ਚਾਹੇ ਸਿੱਖਾਂ ਦੀ ਕੁੜੀ ਹੈ, ਚਾਹੇ ਉਹ ਬੰਦਾ ਹੈ, ਚਾਹੇ ਉਹ ਪ੍ਰੋਡਿਊਸਰ ਜੇ ਨੇ ਜਿਹੜੇ ਉਹ ਗੰਦ ਪਾ ਰਹੇ ਨੇ ਬਠਿੰਡੇ ਏਰੀਏ, ਸੰਗਰੂਰ ਏਰੀਏ 'ਚ, ਹੋਰ ਥਾਵਾਂ ਤੇ।
ਹਾਂਜੀ ਹਾਂਜੀ।
ਇਹਨਾਂ ਸਾਰਿਆਂ ਤੇ ਸਰਕਾਰ ਨੂੰ ਆਪ ਜੁੱਤੀ ਫੇਰਨੀ ਚਾਹੀਦੀ ਹੈ। ਇਹਨਾਂ ਦੇ ਖਿਲਾਫ ਸਰਕਾਰ ਨੂੰ ਆਪ ਪਰਚੇ ਦੇਣੇ ਚਾਹੀਦੇ ਹੈ ਵੀ ਕਿਸੇ ਵੀ ਸਮਾਜ ਸੇਵੀ, ਕਿਸੇ ਵੀ ਜਥੇਬੰਦੀ ਨੂੰ ਇਹਨਾਂ ਦੇ ਖਿਲਾਫ ਐਕਸ਼ਨ ਨਾ ਕਰਨਾ ਪਵੇ, ਇਹਨਾਂ ਦੇ ਖਿਲਾਫ ਸਰਕਾਰਾਂ ਹੀ ਐਕਸ਼ਨ ਕਰ ਦੇਣ। ਤੇ ਜੇ ਮੈਂ ਇਹ ਗੱਲ ਕਹਿਣ ਲੱਗ ਜਾਂ ਮੈਂ ਤੁਹਾਨੂੰ ਸ਼ੈਲਟਰ ਕਰੂੰਗਾ, ਮੈਂ ਤੁਹਾਨੂੰ ਵਕੀਲ ਕਰਕੇ ਦੇ ਦੂੰਗਾ, ਮੈਂ ਤੁਹਾਡੇ ਨਾਲ ਖੜੂੰਗਾ, ਫਿਰ ਅਸੀਂ ਧਾਰਮਿਕ ਨਹੀਂ ਹੋ ਸਕਦੇ।
ਤੁਹਾਨੂੰ ਦੱਸਦਾ, ਮਿੱਕਾ ਸਿੰਘ ਦੀ ਲਾਈਵ ਆਇਆ ਸੀਗਾ ਤੇ ਉਹ ਬੰਦੇ ਨੇ ਜਿਹੜਾ ਹੈਗਾ ਵੀ ਲਾਈਵ ਹੋ ਕੇ ਇਹ ਗੱਲ ਕਹੀ ਸੀਗੀ ਕਿ
ਹਾਂ, ਉਹ ਸਿੱਖ ਧਰਮ ਦਾ ਭਗੌੜਾ ਹੈ, ਮੰਨਦੇ ਹੋ?
ਹਾਂਜੀ
ਉਹਨਾਂ ਦਾ ਪਰਿਵਾਰ ਗੁਰੂ ਸਿੱਖ ਪਰਿਵਾਰ ਸੀ, ਕੀਰਤਨੀਆਂ ਦਾ ਪਰਿਵਾਰ ਸੀ, ਤੇ ਅੱਜ ਉਹ ਕੀ ਕਰ ਰਿਹਾ?
ਜੀ ਜੀ।
ਉਹਦਾ ਭਰਾ ਕੀ ਕਰ ਰਿਹਾ?
ਹੂੰ
ਉਹਨਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਰੱਜ ਕੇ ਲੁੱਟਿਆ ਤੇ ਕੁੱਟਿਆ। ਉਹਨੇ ਕਬੂਤਰਬਾਜੀ ਦੇ ਉਹਦੇ ਭਰਾ ਤੇ ਮੁਕੱਦਮੇ ਦਰਜ ਹੋਏ, ਪਟਿਆਲਾ ਪੁਲਿਸ ਨੇ ਕੀਤੇ, ਦਲੇਰ ਮਹਿੰਦੀ ਦੇ। ਇਹ ਜਿਹੜਾ ਸ਼੍ਰੀਮਾਨ ਜੀ ਅੱਜ ਸਾਨੂੰ ਸੱਭਿਅਤਾ ਚ ਰਹਿਣ ਦੀਆਂ ਦੁਹਾਈਆਂ ਦੇ ਰਿਹਾ, ਜਿਹੜਾ ਇਹ ਗੱਲ ਸਿਖਾ ਰਿਹਾ ਵੀ ਗੁਰੂ ਮਰਿਆਦਾ ਕੀ ਹੈ, ਇਹ ਜਿਹੜਾ ਆਪਣੀ ਮੰਜੀ ਥੱਲੇ ਸੋਟਾ ਫੇਰੇ, ਇਹਨੂੰ ਗੁਰੂ ਮਰਿਆਦਾ ਦਾ ਉਦੋਂ ਨਹੀਂ ਸੀ ਪਤਾ ਜਦੋਂ ਕਿਸੇ ਦੀ ਧੀ ਭੈਣ ਨੂੰ ਫੜ ਕੇ ਸ਼ਰੇਆਮ ਲਿਪਸ ਕਿਸ ਕਰਕੇ ਟੀਵੀ ਦੇ ਉੱਤੇ ਉਦੋਂ ਹੀ ਸਿੱਖੀ ਦਾ ਪ੍ਰਚਾਰ ਕਰ ਰਿਹਾ ਸੀ।
ਹੂੰ
ਇਹ ਕਹਿੰਦਾ ਮੈਂ ਸਿੱਖ ਹਾਂ, ਸਿੱਖ ਇਹ ਕੰਮ ਕਰਦੇ ਆ। ਇਹਦਾ ਦੂਰ ਦੂਰ ਤੱਕ ਦਾ ਸਿੱਖੀ ਨਾਲ ਕੋਈ ਸੰਬੰਧ ਨਹੀਂ। ਕਿਸੇ ਦੀ ਧੀ ਭੈਣ ਨੂੰ ਓਪਨ ਫੜ ਕੇ ਕਿਸ ਕਰ ਦੇਣੀ ਪਬਲਿਕਲੀ, ਇਹ ਸਿੱਖਾਂ ਦੇ ਕੰਮ ਨੇ। ਇਹ ਬਿਲਕੁਲ ਗੁੰਮਰਾਹ ਕਰ ਰਿਹਾ, ਇਹ ਭਗੌੜਾ ਹੈ ਸਿੱਖ ਧਰਮ ਦਾ। ਇਹ ਕਿਸੇ ਸਿੱਖ ਧਰਮ ਨਾਲ ਜਾਂ ਸਿੱਖ ਲਿਟਰੇਚਰ ਨਾਲ ਕੋਈ ਸੰਬੰਧ ਨਹੀਂ। ਦਾੜ੍ਹੀ ਨਹੀਂ, ਮੁੱਛ ਨਹੀਂ, ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਧਰਮ ਦੀ ਗੱਲ ਨਹੀਂ ਕਰਦਾ। ਅੱਜ ਪਤਾ ਨਹੀਂ ਕਿੱਥੋਂ ਉੱਠ ਖੜਾ ਹੋਇਆ, ਪਤਾ ਨਹੀਂ ਕਿੱਥੋਂ ਹੇਜ ਆ ਗਿਆ, ਕਿਉਂਕਿ ਉਹਦੀ ਆਪਣੀ ਸੱਭਿਅਤਾ ਤੇ ਕਲਚਰ ਐਸਾ ਹੈ, ਜਿਵੇਂ ਉਹ ਬੀਬੀ ਕਰ ਰਹੀ ਸੀ ਸੋ ਕੁਝ ਮੀਕਾ ਕਰ ਰਿਹਾ ਸੀ। ਇਸ ਕਰਕੇ ਇਹਨਾਂ ਲੋਕਾਂ ਦੇ ਸੈਲੀਬ੍ਰਿਟੀਆਂ ਦੇ ਚੱਕਰ 'ਚ ਪੈ ਕੇ ਸਾਡੀ ਨੌਜਵਾਨ ਪੀੜ੍ਹੀ ਨੂੰ ਗੁੰਮਰਾਹ ਨਹੀਂ ਹੋਣਾ ਚਾਹੀਦਾ। ਇਹ ਸਾਡੇ ਪੰਜਾਬ ਦੇ ਭਗੌੜੇ ਨੇ ਤੇ ਪੰਜਾਬ ਦੇ ਭਗੌੜੇ ਬਾਲੀਵੁੱਡ ਦੇ ਵਿੱਚ ਜਾ ਕੇ ਵਧੀਆ ਆਪਣੀ ਕਮਾਈ ਕਰ ਰਿਹਾ, ਜੋ ਮਰਜ਼ੀ ਕਰੀ ਜੇ।
ਹੂੰ।
ਉਹ ਵੀ ਹਾਲਾਤ ਸੀ ਜਦੋਂ ਅਸੀਂ ਮੀਕੇ ਦੀਆਂ ਮਾਫੀਆਂ ਦੇਖਦੇ ਹੁੰਦੇ ਸੀ ਚੈਨਲਾਂ ਤੇ, ਲਿਟ ਲਿਟ ਮੰਗਦਾ ਹੁੰਦਾ ਸੀ ਰਾਖੀ ਸਾਵਨ ਤੋਂ। ਤੇ ਅੱਜ ਉਹੀ ਮੀਕਾ ਵੀ ਉਹ ਬੀਬੀ ਦੀ ਪੈਰਵਾਈ ਕਰਦਾ ਜਿਹੜੀ ਬੀਬੀ ਨਿਰਵਸਤਰ ਹੋ ਕੇ ਬੱਚਿਆਂ ਨੂੰ ਗੁੰਮਰਾਹ ਕਰਦੀ ਹੈ। ਇਸ ਕਰਕੇ
ਉਸ ਤੋਂ ਬਾਅਦ ਬਾਬਾ ਜੀ ਜਦੋਂ ਇਹ ਇਨਸੀਡੈਂਟ ਹੁੰਦਾ, ਉਸ ਤੋਂ ਬਾਅਦ ਬਹੁਤ ਸਾਰੇ ਇਨਫਲੂਐਂਸਰ ਜਿਹੜੇ ਹੈਗੇ ਸੀ ਉਹਨਾਂ ਨੇ ਮਾਫੀਆਂ ਮੰਗੀਆਂ ਨੇ ਆ ਕੇ।
ਅੱਛੀ ਗੱਲ ਹੈ।